ਇਹੜਾ ਪਿੰਡ ਹੈ ਜੱਸੀ ਬਾਗ ਵਾਲੀ ਜੀ ਕੀ ਘਟਨਾ ਹੋਇਆ ਕੀ ਹੈ ਘਟਿਆ ਇੱਥੇ ਵੈਸੀ ਦੋ ਚਾਚਾ ਭਤੀਜਾ ਕੰਮ ਕਰਦੇ ਆ ਜੀ ਹੂੰ ਹਾਊਸ ਬੁਵਾਏ ਆਗੇ ਹੂੰ ਤੇ ਅਸੀਂ ਝਾੜੂ ਦਾ ਕੰਮ ਕਰਦੇ ਸੀ ਉਹ ਟੈਂਕ ਚ ਸਫਾਈ ਕਰਨ ਵਾਸਤੇ ਕਰਦੇ ਸੀਗੇ ਜੀ ਅੱਛਾ ਤੇ ਹੈਲਪਰ ਸੀਗੇ ਜੀ ਉਹ ਹਾਂ ਕੋਈ ਹੋਣੀ ਸੀਗਾ ਜੀ ਉਹਨਾਂ ਕੋਲ ਕੋਈ ਗੈਸ ਬੂਸ ਦਾ ਕੋਈ ਚੱਕ ਚੱਕ ਕੀਤੀ ਦਾ ਵੀ ਦੱਸ ਰਿਹਾ ਪ੍ਰਬੰਧ ਹੈ ਨਹੀਂ ਸੀਗਾ ਜੀ ਅੱਛਾ ਗੈਸ ਹੀ ਐਨੀ ਚੜ ਗਈ ਕਿ ਵੀ ਧੜਕ ਧੜਕ ਬੰਦੇ 8-7 ਫੁੱਟ ਤਾਂ ਹਾਂ ਤੋਂ ਥੱਲੇ ਡਿੱਗੇ ਕਿੰਨੇ ਬੰਦੇ ਸੀ ਉੱਥੇ ਤਿੰਨ ਸੀ ਜੀ ਇੰਨੇ ਸੁਖਪਾਲ ਚੱਕਾਤਰ ਸਿੰਘ ਵਾਲਾ ਜੀ ਹਾਂ ਅਸਤਰਖਾਨ ਜੱਸੀ ਵਾਗ ਵਾਲੀ ਜੀ ਤੇ ਇੱਕ ਸੀਗਾ ਜੀ ਆਪਣੇ ਰਾਜਵਿੰਦਰ ਸਿੰਘ ਹੇਪੂ ਵਾਲਾ ਤੁਹਾਡਾ ਭਤੀਜਾ ਸੀ ਇੱਕ ਹਾਂਜੀ ਤੁਹਾਡਾ ਭਤੀਜਾ ਕਿਹਨਾਂ ਅਸਤਰਖਾਨ ਜੀ ਅਸਤਰਖਾਨ ਕੀ ਉਹ ਕਿੰਨੇ ਟਾਈਮ ਤੋਂ ਜਿੱਥੇ ਕੰਮ ਕਰ ਰਹੇ ਸੀ ਅਸੀਂ ਮੈਨੂੰ ਤਾਂ ਹੋ ਗਿਆ ਜੀ 9 ਸਾਲ 10 ਸਾਲ ਜੀ ਉਸ ਬੰਦੇ ਨੂੰ 7 ਕਾ ਸਾਲ ਹੋਇਆ 8 ਜੀ ਹਾਂਜੀ ਤਾਂ ਕੀ ਅੱਜ ਮਾਮਲਾ ਕੀ ਹੋਇਆ ਸੀ ਕਿੱਥੇ ਸਫਾਈ ਕਰ ਰਹੇ ਸੀ ਕਿਹੜੇ ਚੈਂਬਰ ਦੇ ਵਿੱਚ ਹੈ ਕਿੱਥੇ ਇਹ ਫੇਸਪੋਰਟ 2 ਉੱਚੀ ਜੀ ਫੇਸਪੋਰਟ ਦੀ ਸਫਾਈ ਹਾਂਜੀ ਅਸੀਂ ਤਾਂ ਜੀ ਉਹ ਚਾਰਜ ਨਹੀਂ ਸੀਗੇ ਜੀ ਅਸਤਰ ਤੇ ਸੀ ਝਾੜੂ ਦਾ ਕੰਮ ਕਰੀ ਜਾਂਦਾ ਮੌਤ ਕਿੰਨੇ ਦਿਨਾਂ ਦੀ ਹੋਈ ਹੈ 3 ਦੀ 10 ਜੀ 3 ਦਿਨਾਂ ਦੀ ਮੌਤ ਕੀ ਕੀ ਨਾਮ ਹੈ ਇਹਨਾਂ ਦੇ ਅਸਤਰਖਾਨ ਜੀ ਸਖਪਾਲ ਸਿੰਘ ਜੀ ਤੇ ਰਾਜਵਿੰਦਰ ਸਿੰਘ ਜੀ ਇਹ ਕਿੰਨੇ ਟਾਈਮ ਤੋਂ ਕੰਮ ਕਰ ਰਹੇ ਸੀ ਤੇ ਉਹਨਾਂ ਨੂੰ ਸਖਪਾਲ ਨੂੰ ਤਾਂ 12-13 ਸਾਲ ਹੀ ਹੋ ਗਈ ਪਹਿਲਾਂ ਦੇ ਆ ਸਾਥ ਉਹਦਾ 15 ਆ ਗਏ ਹੋਗੇ ਹੋਣਗੇ ਜੀ ਠੀਕ ਹੈ ਹੁਣ ਉਹ ਕਿੱਥੇ ਨੇ ਮੌਕੇ ਤੇ ਨੇ ਜੈਡ ਬੋਡੀਆਂ ਕਿੱਥੇ ਨੇ ਇਹ ਮੈਂ ਜੱਸਪਤਾਲ ਚ ਬੋਲ ਰਿਹਾ ਜੀ ਠੀਕ ਸਾਡੇ ਭਤੀਜੇ ਦੀ ਉਮਰ ਕਿੰਨੀ ਸੀ ਉਹਦੀ 23 ਕਾ ਸਾਲਾਂ ਦੀ ਉਮਰ ਆ 24 ਸੀ ਮੈਂ ਜੀ ਹਾਂ ਜੀ ਬੱਚਾ ਜੀ 1.5 ਸਾਲ ਦਾ ਜੀ 1.5 ਸਾਲ ਦਾ ਬੱਚਾ ਹਾਂ ਜੀ ਇਹਨਾਂ ਨੂੰ ਪੁੱਛਿਆ ਵੀ ਕੀ ਇਹਨਾਂ ਨੇ ਅੰਦਰ ਨਹੀਂ ਜਾਣ ਦਿੱਤਾ ਕਿ ਦੱਸਿਆ ਯਾਰ ਸਕਿਉਰਟੀ ਵਾਲਿਆਂ ਨੂੰ ਕਿਸ ਮੰਦਰ ਨਹੀਂ ਜਾਣ ਦਿੱਤਾ ਨਹੀਂ ਸਾਰੀ ਸਕਿਉਰਟੀ ਸੀਗੀ ਜੀ ਉੱਥੇ ਪੰਜਾਬ ਪੁਲਿਸ ਵੀ ਗਈ ਸੀ ਜੀ ਮੌਕੇ ਤੇ ਆਪਾਂ ਐਵੇਂ ਕਹਿ ਦਈਏ ਵੀ ਨਹੀਂ ਕੋਈ ਗਿਆ ਜੀ ਪੁਲਿਸ ਮਲਾ ਕੇ ਵਹ ਕੇ ਅੰਦਰ ਹਾਂ ਜੀ ਇੱਕ ਚੱਲੀ ਜਾਂਦੀ ਆ ਕਾਰ ਬਾਈ ਜੀ ਸਾਰੇ ਸੀਗੇ ਜੀ ਐਵੇਂ ਆਪਾਂ ਕਹਿ ਦਈਏ ਵੀ ਕਿਸੇ ਨੂੰ ਉਹ ਕੀਤਾ ਵੇਟ ਲਾਇਆਗਾ ਇੱਥੇ ਸਕਿਉਰਟੀ ਵਾਲਾਂ ਨਾਲ ਗੱਲ ਹੋਈ ਉਹ ਕਹਿੰਦੇ ਸਾਨੂੰ 12 ਵੇ ਸਾਡੀ ਡਿਊਟੀ ਸਾਨੂੰ ਅੰਦਰ ਨਹੀਂ ਜਾਣ ਦਿੱਤਾ ਗਿਆ ਕੋਲਾ ਤਾਂ ਨਹੀਂ ਜੀ ਕਹਿ ਸਕਦੇ ਵੀ ਜਿਹੜੇ ਮੌਕੇ ਤੇ ਸੀਗੇ ਉਹ ਅੰਦਰ ਹਾਜ਼ਰ ਸੀਗੇ ਕੋਈ ਨਾ ਕੁਝ ਗੱਲ ਤੋਂ ਰੋਕਾ ਪੰਦੀ ਪਵੰਦੀ ਕੀਤੀ ਗਈ ਹੈ ਮੀਡੀਆ ਦੇ ਜੋ ਜੋ ਫੈਲੀ ਆਇਆ ਸਰਦਾਰ ਨੇ ਕੀ ਕਾਰਨ ਆ ਜੀ ਇਹ ਅੱਜ ਮੁਖ ਅਫਸਰ ਥਾਣਾ ਰਾਮਾ ਨੇ ਮੈਨੂੰ ਇਤਲਾਹ ਦਿੱਤੀ ਸੀਗੀ ਕਿ ਗੁਰੂ ਗੋਬਿੰਦ ਸਿੰਘ ਰੈਫਾਇਨਰੀ ਰਾਮਾ ਵਿਖੇ ਇੱਕ ਟਾਊਨਸ਼ਿਪ ਹੈ ਜਿਹਦੇ ਵਿੱਚ ਰੈਫਾਇਨਰੀ ਦੇ ਜਿਹੜੇ ਮੁਲਾਜ਼ਮ ਤੇ ਅਫਸਰ ਸਹਿਬਾਨ ਰਹਿੰਦੇ ਆ ਉੱਥੇ ਇੱਕ ਟ੍ਰੀਟਮੈਂਟ ਪਲਾਂਟ ਹੈ ਜਿਹਦੀ ਸਫਾਈ ਕਰਨ ਲਈ ਜਿਹੜੇ ਇਹਨਾਂ ਨੇ ਮਜ਼ਦੂਰ ਬੁਲਾਏ ਸੀਗੇ ਤੇ ਉਹ ਟ੍ਰੀਟਮੈਂਟ ਪਲਾਂਟ ਦੀ ਜਦੋਂ ਸਫਾਈ ਕਰਦੇ ਸੀਗੇ ਤੇ ਉਹ ਗੈਸ ਚੜਨ ਕਾਰਨ ਜਿਹੜਾ ਹੈ ਉਹ ਬੇਹੋਸ਼ ਹੋ ਗਏ ਤੇ ਜਦੋਂ ਦੂਜਾ ਬਚਾਨ ਗਿਆ ਪਹਿਲੇ ਨੂੰ ਉਹ ਬੇਹੋਸ਼ ਹੋ ਗਿਆ ਫਿਰ ਤੀਜਾ ਗਿਆ ਉਹ ਬੇਹੋਸ਼ ਹੋ ਗਿਆ ਤੇ ਇਸੇ ਤਰ੍ਹਾਂ ਜਿਹੜਾ ਚੌਥਾ ਬੰਦਾ ਜਿਹੜਾ ਉਹ ਬਚਾ ਹੋ ਗਿਆ ਉਹਦਾ ਤੇ ਇਹ ਤਿੰਨਾਂ ਬੰਦਿਆਂ ਨੂੰ ਚੱਕ ਕੇ ਫਿਰ ਐਮ뷸ੈਂਸਾਂ ਵਾਲੇ ਜਿਹੜੇ ਹੈਗੇ ਆ ਰਫਾਇਦਰੀ ਦੀਆਂ ਉਹਨਾਂ ਨੇ ਹਸਪਤਲ ਲੈ ਕੇ ਗਏ ਉੱਥੇ ਬਠਿੰਡੇ ਇਨ ਹਸਪਤਲ ਜਿੱਥੇ ਡਾਕਟਰ ਸਾਹਿਬਾਨ ਨੇ ਇਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਪਰ ਕਿੰਨੇ ਵਿਆਹ ਕੀ ਗੀ ਹਾਲਾਤ ਹੈ ਜੀ ਇਹ ਚ ਕੁੱਲ 4 ਵਿਅਕਤੀ ਦੱਸੇ ਜਾਂਦੇ ਆ ਜਿਨ੍ਹਾਂ ਨੂੰ ਤਿੰਨ ਦੀ ਮੌਤ ਹੋ ਗਈ ਤੇ ਇੱਕ ਵਿਅਕਤੀ ਜਿਹੜਾ ਹੈਗਾ ਉਹ ਟ੍ਰੀਟਮੈਂਟ ਅੰਡਰ ਹੈਗਾ ਉਹਦੀ ਹਾਲਤ ਜਿਹੜੀ ਹੈ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ ਸਰ ਅੱਗੇ ਕੀ ਕਾਰਵਾਈ ਹੈ ਜੀ ਇਹਦੇ ਵਿੱਚ ਇਹਦੇ ਵਾਰਸ ਜਿਹੜੇ ਹੈਗੇ ਆ ਉਹ ਬੁਲਾਏ ਗਏ ਆ ਤੇ ਉਹਨਾਂ ਨਾਲ ਗੱਲਬਾਤ ਕਰਕੇ ਇਹਦੇ ਵਿੱਚ ਅਗਲੀ ਕਾਰਵਾਈ ਅਮਨ ਵਿੱਚ ਲਈ ਜਾਂਦੀ ਹੈ